ਸਾਰਾ ਕੰਮ ਨਾ ਮੇਰੇ ਸਿਰ ਤੇ ਸੱਟ ਜਾਂਦੀ ਆ ਮਹਾਰਾਣੀ। ਆਪ ਤਾਂ ਤੜਕੇ ਨਿਕਲ ਜਾਂਦੀ ਆ ਗਰਦੌਰੀਆਂ ਤੇ। ਹੈ ਵੀ ਦੱਸ, ਮੈਂ ਇੱਥੇ ਗੋਲੀ ਰੱਖੀ ਆ ਤੇਰਾ ਕੰਮ ਧੰਦਾ ਕਰਨ ਨੂੰ? ਨਾ ਕੱਪੜਿਆਂ ਨੂੰ ਹੱਥ ਲਾਉਂਦੀ ਐ। ਆ ਚਾਰ ਗੁੱਲੀਆਂ ਨੇ, ਉਹ ਲਾ ਕੇ ਭੋਰਾ ਖਵਾ ਦੇ ਖਵਾ ਦੇ, ਉਹ ਵੀ ਦਸ ਵਾਰੇ ਮਿਹਣੇ ਮਾਰਦੀ ਆ। ਇੱਕ ਉਹ ਆ ਜਿਹੜਾ ਮੇਰੀ ਗੱਲ ਨਹੀਂ ਸੁਣਦਾ ਹੈਗਾ, ਵੱਡਾ ਤਾਂ ਨਿਕਲ ਗਿਆ। ਮੈਨੂੰ ਜਾਂ ਤਾਂ ਇਹਦਾ ਕੋਈ ਹੱਲ ਕਰਦਾ ਜਾਂ ਕੁਝ ਹੋਰ। ਇੱਥੇ ਇੱਕ ਥਾਂ ਤੇ ਡੰਡੀ ਲੱਗੀ ਰਹਿੰਦੀ ਆ ਸਾਨੂੰ। ਜੇ ਕੱਪੜੇ ਧੋਵਾਂ ਤਾਂ ਉਧਰ ਮੂੰਹ ਚੱਕ ਲੈਂਦੀ ਆ। ਹੈਂ, ਕੀ ਕਰਾਂ, ਮੈਂ ਤਾਂ ਅੱਕੀ ਪਈ ਆ। ਐਂ ਕਰਦੀ ਆ, ਮੰਮੀ ਤੋਂ ਸਲਾਹ ਲੈਣੀ ਆ, ਮੰਮੀ ਮੈਨੂੰ ਕੋਈ ਰਾਇ ਦਊਗੀ। ਐ ਤਾਂ ਕੰਮ ਲੋਟ ਨਹੀਂ ਆਉਣਾ, ਐਵੇਂ ਕਿੰਨਾ ਕੁ ਟਾਈਮ ਬਰਦਾਸ਼ਤ ਕਰੂੰਗੀ ਇਹਨੂੰ। ਹੈਲੋ, ਹਾਂ ਮੰਮੀ, ਸਤਿ ਸ਼੍ਰੀ ਅਕਾਲ। ਮੈਂ ਕਾਹਦੀ ਠੀਕ ਆ? ਜੇ ਕਿਸੇ ਚੱਜ ਦੇ ਘਰੇ ਵਿਆਹੀ ਹੁੰਦੀ ਤਾਂ ਮੈਂ ਠੀਕ ਹੁੰਦੀ। ਹੈ ਆ ਕੇ ਸੱਸ ਸਹੁਰਾ ਨਹੀਂ ਹੈਗੇ ਵੀ ਕੱਲਾ ਜੇਠ ਤੇ ਜਠਾਣੀ ਨੇ। ਨਾ ਹੋਰ ਕਿਵੇਂ ਬੋਲਾਂ? ਨਾ ਤਾਂ ਮੇਰੇ ਨਾਲ ਡੱਕਾ ਤੜਾਉਂਦੀ ਆ, ਸਾਰਾ ਕੰਮ ਮੈਨੂੰ ਕੱਲੀ ਨੂੰ ਕਹਿੰਦੇ ਵੀ ਤੂੰ ਕਰ। ਇਹ ਤਾਂ ਫਿਰ ਤੁਸੀਂ ਪਹਿਲਾਂ ਗੱਲ ਕਰਨੀ ਸੀ ਨਾ ਵੀ ਭਈ ਮੈਂ ਨੌਕਰਾਣੀ ਥੋੜੀ ਆ ਇਸ ਘਰ ਦੀ, ਮੈਂ ਵੀ ਬਹੂ ਆ। ਨਾ ਜੇ ਉਹ ਵਿਆਹ ਕੇ ਆਈ ਹੈ, ਮੈਂ ਵੀ ਤਾਂ ਵਿਆਹ ਕੇ ਹੀ ਆਈ ਆ ਫਿਰ, ਮੈਂ ਕਿਹੜਾ ਨਿਕਲ ਕੇ ਆਈ ਆ ਇਹਦੇ ਨਾਲ? ਬਸ ਤੁਸੀਂ ਵੀ ਨਾ ਮੇਰੀ ਮੇਰ ਕਰਿਓ। ਜੇ ਪਹਿਲਾਂ ਕੋਈ ਚੱਜ ਦਾ ਰਿਸ਼ਤਾ ਦੇਖਿਆ ਹੁੰਦਾ ਨਾ, ਹੋਰ ਕਿਹੜਾ ਮੁੰਡੇ ਮਰ ਗਏ ਸੀ ਜਿਹੜਾ ਤੁਹਾਨੂੰ ਇਹੀ ਲੱਭਿਆ ਸੀਗਾ? ਫੇਰ ਕੀ ਸੀ ਜੇ ਸੱਸ ਸਹੁਰਾ ਲੱਭ ਜਾਂਦੇ, ਕੰਮ ਤੋਂ ਕੰਮ ਮੇਰੇ ਨਾਲ ਹੱਥ ਤਾਂ ਵਟਾ ਦਿੰਦੀ। ਬਸ ਮੰਮੀ, ਮੈਂ ਤਾਂ ਤੈਨੂੰ ਤਾਂ ਫੋਨ ਲਾਇਆ ਸੀ ਵੀ ਕੋਈ ਰਾਇ ਦੇਂਗੀ, ਤੂੰ ਅੱਗੇ ਉਹਦੀ ਮੇਰ ਕਰਨ ਲੱਗ ਗਈ। ਆਹੋ, ਮੈਂ ਹੀ ਸੋਚੀ ਜਾਂਦੀ ਆ ਸਾਰਾ ਕੁਝ। ਨਾ ਉਹ ਵੀ ਤਾਂ ਸੋਚੇ ਮੇਰੇ ਬਾਰੇ ਵੀ ਭਈ ਨਿਆਣੀ ਆ, ਆਪ ਤਾਂ ਤੜਕੀ ਲਾ ਕੇ ਸੁ- ਸੁਰਖੀ ਬਿੰਦੀ ਪਾਊਡਰ ਤੇ ਨਿਕਲ ਜਾਂਦੀ ਕਾਲੇ ਕੱਛਣ ਹੈ, ਕਦੇ ਉੱਥੇ ਖੜ ਗਈ, ਕਦੇ ਉੱਥੇ ਖੜ ਗਈ। ਆ ਗੱਲਾਂ ਵੀ ਮੇਰੀਆਂ ਹੀ ਕਰਦੀ ਆ, ਮੈਨੂੰ ਸਾਰੀਆਂ ਗਵਾਂਢਣਾਂ ਦੱਸਦੀਆਂ ਨੇ ਵੀ ਭਾਈ ਤੇਰੀਆਂ ਚੁਗਲੀਆਂ ਕਰਦੀ ਆ। ਨਾਲੇ ਤਾਂ ਮੈਂ ਦਿਨ ਰਾਤ ਗੋਲਾ ਧੰਦਾ ਕਰਦੀ ਆ, ਨਾਲੇ ਉਹਦੀਆਂ ਗੱਲਾਂ ਸੁਣਦੀ ਆ। ਨਾ ਮੈਂ ਕਿਹੜਾ ਦੇਣਾ ਉਹਦਾ ਕੁਛ? ਹਾਂ, ਖਸਮ ਕਮਾਉਂਦਾ, ਖਸਮ ਕਮਾਉਂਦਾ ਹੋਊ, ਇਹਦੇ ਵਾਸਤੇ ਕਮਾਉਂਦਾ ਹੋਊ, ਮੈਨੂੰ ਕਿਹੜਾ ਖਸਮ ਢਾਵੇਂ ਦਿੰਦਾ। ਹੁਣ ਘਰ ਦਾ ਖਰਚਾ ਤਾਂ ਭਈ ਕਰਨਾ ਹੀ ਆ, ਹੁਣ ਇਹ ਵੀ ਤਾਂ ਘਰ ਸਾਂਭਦਾ ਹੈ। ਚੱਲ ਠੀਕ ਹੈ ਮੰਮੀ, ਚੰਗਾ। ਮੰਮੀ ਕਿਹੜਾ ਮੇਰੀ ਸੁਣਦੀ ਆ, ਉਹਦੀ ਪੱਖ ਕਰਨ ਲੱਗ ਗਈ ਲੈ ਵੀ ਵੱਡੀ ਐ, ਸਿਆਣੀ ਐ। ਵੀ ਦੱਸ ਸਿਆਣੀ ਨੂੰ ਮੈਂ ਕੀ ਚੱਟਾਂ, ਮੇਰੇ ਨਾਲ ਤਾਂ ਡੱਕਾ ਨਹੀਂ ਤੜਾਉਂਦੀ ਕੰਮ ਦਾ। ਪਤਾ ਨਹੀਂ ਕਿੱਥੇ ਨਿਕਲਿਆ ਕਿੱਥੇ ਨਾ, ਸਿਰ ਦੁਖਣ ਲੱਗ ਗਿਆ, ਪੈਣੀ ਆ ਮੈਂ ਤਾਂ, ਆਊਗਾ ਫਿਰ ਕਰਦੀ ਉਹਦੇ ਨਾਲ ਗੱਲ।
ਲੈ ਦੱਸ, ਹੈ ਦੁੱਧ ਬਣਦਾ ਤੀਹ ਕਿਲੋ, ਬਣਾਈ ਬੈਠੀ ਹੈ ਪੈਂਤੀ ਕਿਲੋ। ਪੈਂਤੀ ਕਿਲੋ ਦੇ ਪੈਸੇ ਥੋੜੀ ਦੇਵਾਂਗੀ ਦੱਸ ਮੈਂ ਤੈਨੂੰ ਭਲਾ। ਆ ਬਣੀ ਫਿਰਦੀ ਬਾਹਲੀ ਚਲਾਕ।
ਇਹ ਵੀ ਪੈ ਗਈ। ਹੈਪੀ।
ਕੀ ਹੈ ਜੀ?
ਕੋਈ ਰੋਟੀ ਟੁੱਕ ਦਾ ਟਾਈਮ ਹੋਇਆ ਨਹੀਂਗਾ ਹਜੇ?
ਹੁਣ ਤੁਸੀਂ ਵੀ ਆ ਕੇ ਮੈਨੂੰ ਕਹਿ ਦੋ ਰੋਟੀ ਟੁੱਕ ਦਾ ਟਾਈਮ ਹੋਇਆ ਨਹੀਂ।
ਉਹ ਮੈਨੂੰ ਆਇਆ ਮੈਂ ਕਿਸੇ ਕੰਮ ਧੰਦਾ ਦੇਖ ਲਵਾਂ, ਕੋਈ ਚੱਲ ਜੂਗਾ, ਚਾਰ ਰੁਪਈਏ ਕਮਾ ਲਿਆਉਂਗਾ। ਹੁਣ ਵਿਹਲਾ ਹੈਗਾ, ਕਦੇ ਕਦੇ ਤਾਂ ਕੰਮ ਆਉਂਦਾ ਹੈਗਾ, ਰੋਜ਼ ਰੋਜ਼ ਕਿਹੜਾ ਦਸ ਦਿਹਾੜੀ ਲੱਗਦੀ ਹੈਗੀ।
ਜੇ ਐਡਾ ਕਮਾਉਣ ਵਾਲਾ ਹੁੰਦਾ ਨਾ, ਮੈਨੂੰ ਇੰਨੀਆਂ ਗੱਲਾਂ ਸੁਣਨੀਆਂ ਨਹੀਂ ਸੀ ਪੈਂਦੀਆਂ। ਆ ਜਿਹੜੀ ਤੇਰੀ ਵੱਡੀ ਭਰਜਾਈ ਬੋਲਦੀ ਆ ਮੈਨੂੰ ਅਵਾ ਤਵਾ।
ਓਏ ਹੁਣ ਭਰਜਾਈ ਨੇ ਕੀ ਕਹਿਤਾ ਤੈਨੂੰ?
ਨਾ ਮੈਨੂੰ ਕੀ ਕਹੂਗੀ, ਕਸਰ ਵੀ ਕੀ ਛੱਡਦੀ ਹੈ ਮੇਰੇ ਨਾਲ। ਸਵੇਰੇ ਸੁਰਖੀ ਬਿੰਦੀ ਲਾ ਕੇ ਨਿਕਲ ਜਾਂਦੀ ਹੈ, ਉਹਨੂੰ ਐ ਨਹੀਂ ਪਤਾ ਨਾ ਜੇ ਖਸਮ ਘਰੇ ਨਹੀਂ ਹੈਗਾ, ਹੋਰ ਜੀ ਤਾਂ ਹੈਗੇ ਨੇ, ਚਾਰ ਰੋਟੀਆਂ ਨਹੀਂ ਲਾ ਸਕਦੀ ਹੈਗੀ ਉਹ।
ਉਹ ਜੇ ਉਹਨੇ ਨਹੀਂ ਲਾਈਆਂ, ਤੂੰ ਉਹਨਾਂ ਦੇ ਸ਼ਰੀਕਾ ਕਿਉਂ ਕਰਦੀ ਆ? ਵੱਡੀ ਆ ਤੇਰੇ ਨਾਲ ਉਹ। ਓਏ ਘੱਟੋ ਘੱਟ ਇੰਨੀ ਕੁ ਤਾਂ ਸ਼ਰਮ ਕਰ ਲਿਆ ਕਰ, ਆਪਦੀ ਘਰ ਦੀ ਗੱਲ ਆਪਦੇ ਪੇਕਿਆਂ ਕੋਲੇ ਕਿਉਂ ਕਰਦੀ ਹੁੰਦੀ ਆ? ਉਹ ਕੀ ਸੋਚਦੇ ਹੋਣਗੇ?
ਅੱਛਾ, ਉਹ ਕੀ ਸੋਚਦੇ ਹੋਣਗੇ? ਆ ਕੰਡਿਆਂ 'ਚ ਤਾਂ ਮੈਨੂੰ ਉਹਨਾਂ ਨਹੀਂ ਪਾਇਆ ਨਾ, ਉਹਨਾਂ ਕੋਲ ਗੱਲ ਨਹੀਂ ਕਰੂਗੀ, ਜਾ ਕੇ ਗੁਆਂਢੀਆਂ ਕੋਲ ਤੇਰੀ ਭਰਜਾਈ ਵਾਂਗੂ ਲੱਗ ਗਈ ਨੇ ਤੂੰ ਮੁੱਤ ਕਰਨਾ ਵੀ ਆਹ ਕੁਛ ਚੱਲ ਰਿਹਾ ਸਾਡੇ ਘਰ 'ਚ ਕੰਜਰਖਾਨਾ।
ਉਹ ਜੇ ਇੱਕ ਕਰਦਾ ਦੂਜੇ ਨੂੰ ਤਾਂ ਸੋਚ ਲੈਣਾ ਚਾਹੀਦਾ ਹੁੰਦਾ। ਦੋਨੇ ਇੱਕੋ ਜਿਹੀਆਂ ਹੋ ਜਾਓਗੀਆਂ ਤੇ ਆਪਸ ਵਿੱਚ ਲੜ ਲੜ ਮਰੀ ਜਾਓਗੀਆਂ। ਤੁਹਾਡੀ ਕੋਈ ਸੱਸ ਨਹੀਂ ਹੈਗੀ, ਕੋਈ ਨਣਦ ਨਹੀਂ ਹੈਗੀ ਇੱਥੇ?
ਆਹੀ ਤਾਂ ਸਿਆਪਾ ਵੀ ਹੈ ਨਹੀਂ, ਆਹੀ ਤਾਂ ਸਾਰਾ ਰੋਣੇ ਤਾਂ ਆਹੀ ਨੇ।
ਉਹ
ਜੇ ਕਿਤੇ ਚੱਜ ਦੇ ਪਰਿਵਾਰ 'ਚ ਵਿਆਹਿਆ ਹੁੰਦਾ, ਜੇ ਚੱਲ ਜਠਾਣੀ ਨਹੀਂ ਚੱਜਦੀ ਸੀ, ਬੰਦਾ ਸੱਸ ਨਾਲ ਅੱਡ ਹੋ ਜਾਂਦਾ। ਇਹਨੂੰ ਮੈਂ ਹੁਣ ਕੀ ਕਵਾਂ?
ਉਹ ਚੱਜ ਦੇ ਪਰਿਵਾਰ ਕੋਈ ਲੈਦੇ ਨਹੀਂ ਆਉਂਦੇ ਹੁੰਦੇ, ਕੋਈ ਵੀ ਅਸਮਾਨੋਂ ਉਤਰਦੇ ਹੁੰਦੇ ਆ। ਜੇ ਆਪ ਚੱਜ ਨਾਲ ਰਹਾਂਗੇ ਤਾਂ ਹੀ ਚੱਜ ਦੇ ਪਰਿਵਾਰ ਬਣਦੇ ਹੁੰਦੇ ਆ।
ਹੂੰ ਤੂੰ ਵੀ ਬਾਹਲਾ ਚੱਜਦਾ ਹੋਏਗਾ ਨਾਲੇ।
ਆਹੋ ਆਹੋ ਮੈਂ ਤਾਂ ਹੈਗਾ, ਮੈਂ ਤਾਂ ਆਪ ਹੀ ਮਾੜਾ ਹੈਗਾ ਜਿਹੜਾ ਤੇਰੀ ਸੁਣ ਲੈਣਾ ਹੈਗਾ, ਜਿਹੜਾ ਕੁਛ ਕਹਿੰਦਾ ਨਹੀਂਗਾ ਤੈਨੂੰ।
ਹਾਂ, ਪਤਾ ਹੀ ਆ। ਕਾਹਨੂੰ ਨੀ ਕਹਿੰਦਾ, ਤੂੰ ਵੀ ਅੰਦਰੋਂ ਅੰਦਰੀ ਗੁੱਝੀਆਂ ਮਾਰਾਂ ਮਾਰਦਾ ਮੈਨੂੰ।
ਆਹੋ ਮਾਰਦਾ ਮੈਂ।
ਹਾਂ, ਜੇ ਤੂੰ ਕਿਸੇ ਕੰਮ ਦਾ ਹੁੰਦਾ, ਕੋਈ ਡੱਕਾ ਤੋੜਦਾ ਹੁੰਦਾ, ਇਹਨਾਂ ਦੀਆਂ ਗੱਲਾਂ ਸੁਣਨ ਦੀ ਮੈਨੂੰ ਲੋੜ ਨਹੀਂ ਸੀ, ਮੈਂ ਤਾਂ ਤੈਨੂੰ ਲੈ ਕੇ ਅੱਡ ਹੋ ਜਾਂਦੀ। ਕੰਮ ਦਾ ਡੱਕਾ ਤੂੰ ਤੋੜਦਾ ਨਹੀਂ, ਤੇ ਭਰਾ ਦੇ ਸਿਰ ਤੇ ਤੂੰ ਪਲਦਾ।
ਉਹ
ਹਾਂ,
ਜੇ ਮੇਰੇ ਕੋਲੇ ਕੋਈ ਕਿਸੇ ਦਿਨ ਕੰਮ ਲੱਗਦਾ ਮੈਂ ਤਾਂ ਹੀ ਜਾਂਦਾ ਹੈਗਾ, ਮੈਂ ਵਿਹਲਾ ਕੀ ਸ਼ੌਂਕ ਨੂੰ ਬੈਠਾ ਹੈ ਘਰੇ।
ਇੱਕ ਦਿਹਾੜੀ ਲਾ ਜਾਣਾ ਤਿੰਨ ਚਾਰ ਸੌ ਰੁਪਏ ਦੀ, ਉਹ ਮਿੰਟ 'ਚ ਲੱਗ ਜਾਂਦੇ ਆ, ਇਹਨੂੰ ਕਮਾਈ ਕਹਿੰਦੇ ਨੇ। ਹੈ
ਉਹ ਜਦੋਂ ਹੁਣ ਅੱਜ ਕੱਲ੍ਹ ਟਾਈਮ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕਮਾਈ ਹੈ ਕਿਹਦੇ ਕੋਲੇ ਹੈਗੀ? ਕੰਮ ਕਿਸੇ ਨੂੰ ਮਿਲਦਾ ਨਹੀਂਗਾ।
ਹੂੰ
ਜੇ ਮੈਂ ਇਲੈਕਟ੍ਰੀਸ਼ਨ ਦਾ ਕੰਮ ਕਰਦਾ, ਮੇਰੇ ਨਾਲ ਦੇ ਦਸ ਹੋਰ ਕਰਦੇ ਨੇ ਇਹ ਜਿਹਾ ਕੰਮ।
ਕਰਦੇ ਨੇ।
ਹਾਂ।
ਜੇ ਕਹਿੰਦੇ ਆ ਭਈ ਮੈਨੂੰ ਕੰਮ ਤੇ ਲਾ ਦੇ, ਉਹ ਨਹੀਂ ਲਾਉਣਾ। ਖਬਰ ਹੈ ਜਿਵੇਂ ਮੈਂ ਕੋਈ ਗੁੜ ਦੀ ਡਲੀ ਮੈਨੂੰ ਮੂੰਹ 'ਚ ਪਾ ਜਾਊਗਾ ਕੋਈ।
ਉਹ ਫਿਰ ਇੱਥੇ ਘਰ ਦਾ ਕੰਮ ਕੌਣ ਕਰਿਆ ਕਰੂਗਾ?
ਕਿਉਂ ਤੇਰੀ ਭਰਜਾਈ ਨੀ ਹੈਗੀ ਘਰ ਦਾ ਕੰਮ ਕਰਨ ਨੂੰ? ਆਪਾਂ ਦੋਨੇ ਜੀ ਬਾਹਰ ਕਮਾਉਣ ਵਗ ਜਾਂਗੇ, ਆਪੀ ਕਰ ਲਿਆ ਕਰੂਗੀ।
ਉਹ ਮੈਨੂੰ ਆਏਂ ਹੈਗਾ, ਉਹਦੇ ਘਰ ਵਾਲਾ ਪਹਿਲਾਂ ਚਾਰ ਰੁਪਈਏ ਭੇਜਦਾ ਹੈਗਾ, ਅਗਲੀ ਕਿਉਂ ਆਪਾਂ ਨੂੰ ਸਾਹਮਣੇ ਆਇਆ ਕਰੂਗੀ ਆਪਦਾ ਘਰ ਦਾ ਕੰਮ?
ਬਸ ਠੀਕ ਹੈ, ਗੱਲ ਮੁੱਕਦੀ ਤਾਂ ਇਹ ਹੈ ਵੀ ਤੂੰ ਤਾਂ ਉਹਦੀ ਪੱਖ ਹੀ ਕਰਨੀ ਹੈ, ਠੀਕ ਹੈ ਨਾ?
ਉਹ
ਹਾਂ, ਲਾ ਦਨੇ ਤੈਨੂੰ ਮੋਹਰਾ।
ਉਹ ਮੈਨੂੰ ਤਾਂ ਆਪੇ ਮੋਹਰਾਂ ਲਾ ਦੇਣੀਆਂ ਜਿਹੜੀਆਂ ਤੂੰ ਲਾਉਣੀ ਆ, ਉਹ ਮੈਨੂੰ ਉਹ ਲਾ ਦੇਣਗੇ। ਤੂੰ ਤਾਂ ਸ- ਸਮਝ ਨਹੀਂ ਸਕਦੀ ਕਿ ਵੀ ਜਿੰਨਾ ਕੁ ਮੈਂ ਕਰਦਾ ਹੈਗਾ ਤੇਰੇ ਵਾਸਤੇ ਹੀ ਕਰਦਾ ਹੈਗਾ। ਜੇ ਉਹਦੇ ਨਾਲ ਮੈਂ ਜਾ ਕੇ ਲੜ ਪਊ, ਉਹਨੂੰ ਕੁਛ ਕਹਿ ਦੂੰਗਾ, ਅਗਲਾ ਜਿਹੜਾ ਚਾਰ ਰੁਪਈਏ ਭੇਜਦਾ ਮੈਨੂੰ ਉਹ ਵੀ ਭੇਜਣੋਂ ਹਟ ਜੂਗਾ। ਫਿਰ ਝਾਕੀ ਚੱਲੀ ਇੱਥੇ ਮੇਰੇ ਹੱਥਾਂ ਕੰਨੀ ਵੀ ਜੇ ਚਾਰ ਰੁਪਈਏ ਲਿਆਊਗਾ ਤਾਂ ਖਾਵਾਂਗੇ, ਨਹੀਂ ਭੁੱਖੇ ਮਰੀ ਚੱਲਿਓ ਇੱਥੇ। ਉਹ ਤਾਂ ਵਿਚਾਰਾ ਫੇਰ ਵੀ ਇੰਨਾ ਸੋਚਦਾ ਹੈਗਾ ਵੀ ਚੱਲ ਮੇਰਾ ਛੋਟਾ ਭਰਾ ਨੂੰ ਕੰਮ ਕਦੇ ਮਿਲਦਾ ਕਦੇ ਨਹੀਂ ਮਿਲਦਾ, ਵੀ ਚੱਲ ਮੈਂ ਚਾਰ ਰੁਪਈਏ ਘਰੇ ਭੇਜ ਦਿੰਦਾ ਹੈਗਾ। ਇੱਕ ਇਹ ਹੈਗੀ ਦਿਮਾਗ ਤੋਂ ਕੰਮ ਤਾਂ ਲੈਂਦੀ ਨਹੀਂ ਗੀ ਵੀ ਜਿੰਨਾ ਕੁ ਬਣਦਾ ਹੈਗਾ ਆਪਣੇ ਦੋਨਾਂ ਦਾ ਹੀ ਬਣਦਾ ਹੈਗਾ, ਉਹ ਕਿਹੜਾ ਇਕੱਲਾ ਵੰਡਾ ਕੇ ਲੈ ਜੂਗਾ ਕਿਤੇ।
ਇਹ ਵੀ ਜਨਾਨੀਆਂ ਦੀ ਵੀ ਗਿੱਚੀ ਪਿੱਛੇ ਮੱਤ ਹੁੰਦੀ ਹੈ, ਕੌਣ ਸਮਝਾਵੇ ਇਹਨਾਂ ਨੂੰ ਵੀ। ਓਏ ਰੋਟੀ ਦੀ ਟੁੱਕ ਬਣਾ ਲੈ ਹੁਣ।
ਕੋਈ ਨਾ ਬਣਾ ਦੇਣੀ ਆ, ਵੇਲਾ ਹੀ ਤੈਨੂੰ ਭੁੱਖ ਲੱਗ ਜਾਂਦੀ ਐ।
ਆਹੋ ਲੱਗ ਜਾਂਦੀ ਹੈ ਭੁੱਖ, ਇਹ ਤਾਂ ਮੈਂ ਪੂੜੇ ਖਵਾਈ ਖੜੀ ਹੈਗੀ ਮੈਨੂੰ।
ਵੇਲਾ ਹੀ ਇਹਨੂੰ ਭੁੱਖ ਲੱਗ ਜਾਂਦੀ ਐ। ਦਮ ਦਾ ਨਾ
ਕੀ ਕਰਦੀ ਹੈ?
ਨਾ ਤੈਨੂੰ ਦੀਦਾ ਨਹੀਂ, ਸਬਜ਼ੀ ਗਰਮ ਕਰਦੀ ਆ, ਰੋਟੀ ਲਾ ਕੇ ਦਿੰਦੀ ਆ ਇਹਨੂੰ।
ਆ ਵੇਲਾ ਰੋਟੀਆਂ ਲਾਉਣ ਦਾ।
ਨਾ ਫਿਰ ਤੂੰ ਲਾ ਦਾਂਦੀ।
ਅੱਛਾ, ਨਹੀਂ ਮੈਂ ਤਾਂ ਕਿਹੜੇ ਵੇਲੇ ਦੀ ਲਾ ਕੇ ਖਾ ਕੇ ਗਈ ਆ, ਮੈਂ ਦੁੱਧ ਵਾਲੀ ਨਾਲ ਹਿਸਾਬ ਕਰਨ ਗਈ ਸੀ।
ਹਾਂ ਨਾ ਆਉਦੀਆਂ ਲਾ ਕੇ ਢਿੱਡ ਚੋਪੜ ਕੇ ਬਾਗੀ ਹੈ।
ਤੇ ਫਿਰ ਤੁਸੀਂ ਤਾਂ ਬਾਰਾਂ ਵਜੇ ਤੱਕ ਉੱਠਣਾ ਨਹੀਂ ਮੇਮ ਨੇ, ਫਿਰ ਮੈਂ ਕਿਉਂ ਬਣਾਵਾਂ?
ਹਾਂ ਪਤਾ ਹੀ ਹੈ ਮੈਨੂੰ।
ਨਹੀਂ ਮੈਨੂੰ ਚਾਹ ਬਣਾ ਲੈਂਦੇ ਘੁੱਟ ਪਹਿਲਾਂ, ਸਿਰ ਦੁਖੀ ਜਾਂਦਾ, ਪਹਿਲਾਂ ਉਹਦੇ ਨਾਲ ਮੱਥਾ ਮਾਰ ਕੇ ਆਈ ਆ ਇੱਥੇ, ਘਰੇ ਆਉਂਦਾ ਤੇਰੇ ਨਾਲ ਟੱਕਰ ਲਾਣੀ ਪੈਂਦੀ ਏ।
ਅੱਛਾ ਨਾ ਮੈਂ ਤੈਨੂੰ ਕਹਿਣੀ ਮੇਰੇ ਟੱਕਰ ਲਾ।
ਕੰਮ ਕਰ ਲਿਆ ਕਰ ਉੱਠ ਕੇ ਵੇਲੇ ਨਾਲ, ਤੇਰਾ ਕੋਈ ਨੌਕਰ ਨਹੀਂ ਲੱਗਿਆ ਹੈਗਾ।
ਹਾਂ ਆ ਤੇਰੇ ਵਾਂਗੂ ਮੇਰੇ ਨਾਲ ਲੇਪਾ ਪੋਚੀ ਕਰਕੇ ਲੋਕਾਂ ਦੇ ਘਰਾਂ 'ਚ ਨਹੀਂ ਫਿਰਿਆ ਜਾਂਦਾ, ਮੈਂ ਤਾਂ ਜਿੰਨਾ ਕੁ ਹੁੰਦਾ ਮੈਂ ਕਰ ਲੈਂਦੀ ਆ।
ਤੇ ਤੂੰ ਕਰ ਲੈ, ਤੇਰਾ ਢਿੱਡ ਦੁਖਦਾ, ਤੂੰ ਕਰ ਲੈ ਲਿਪਾ ਪੋਚੀ, ਤੇਥੋਂ ਨਹੀਂ ਹੁੰਦਾ।
ਹਾਂ ਢਿੱਡ ਦੁਖਦਾ।
ਹਾਂ
ਮੇਰੀ ਗੱਲ ਸੁਣ ਲੈ, ਆਹ ਜੋੜੇ ਤੇਰੇ ਮੂਹਰੇ ਹੱਥ, ਠੀਕ ਆ? ਵੱਡੀ ਆ ਨਾ, ਵੱਡਿਆਂ ਵਾਂਗੂ ਰਹਿ।
ਇੱਧਰ ਹੋ, ਮੈਨੂੰ ਚਾਹ ਬਣਾ।
ਹਾਂ ਮੈਨੂੰ ਬਦਤਮੀਜ਼ੀ ਕਰਦੇ ਮਜਬੂਰ ਨਾ ਕਰ।
ਮੈਂ ਤੇਰੇ ਨਾ ਕੰਨ ਤੇ ਚੜ ਦੇਣੀ ਇੱਕ।
ਤੈਨੂੰ ਕੀ ਲੱਗਦਾ ਵੀ ਤੂੰ ਵੱਡੀ ਮੇਰੇ ਤੇ ਹੱਥ ਨਹੀਂ ਚੱਕ ਸਕਦੀ ਐ? ਔਰ ਜਿੱਥੇ ਮੇਰਾ ਹੱਥ ਫਿਰ ਗਿਆ ਨਾ, ਉਹਦੇ ਹਿਸਾਬ ਲਾ ਲਈ, ਪਾਣੀ ਮੰਗਣ ਜੋਗੀ ਵੀ ਨਹੀਂ ਰਹਿਣੀ ਹੈਗੀ ਤੂੰ।
ਬਹਿ ਜਾਣੀ ਨੀ। ਮੈਂ ਕਹਿੰਦੀ ਆ ਕਾਹਨੂੰ ਕਾਹਨੂੰ ਸਗੋਂ ਜਾਰੀ ਏ, ਡੰਗਰ ਜੀ ਬਣੀ ਜਾਂਦੀ ਏ ਦਿਨੋਂ ਦੇਣਾ।
ਹਾਂ ਹੂੰ ਬੜੀ ਐ ਤੈਨੂੰ।
ਪਰ ਹੋ ਜਾ, ਚਾਹ ਬਣਾ ਲੈਂਦੇ ਪੁੱਤ ਮੈਨੂੰ।
ਮੈਂ ਤਾਂ ਪਹਿਲਾਂ ਉਹਦੇ ਘਰ ਦੀ ਰੋਟੀ ਬਣਾਉਂਗੀ, ਠੀਕ ਹੈ? ਫਿਰ ਚਾਹ ਬਣੂਗੀ, ਤੈਨੂੰ ਕੋਈ ਚਾਹ ਨਹੀਂ ਬਣਦੀ ਹੈਗੀ।
ਆ ਕਿਚ ਕਿਚ ਜੀ ਨਾ ਕਰਿਆ ਕਰ, ਮੈਂ ਤੈਨੂੰ ਦੱਸਾਂ।
ਕਿਚ ਕਿਚ ਤੂੰ ਨਾ ਕਰ, ਠੀਕ ਹੈ?
ਹਾਂ ਤਮੀਜ਼ ਨਾਲ ਰਹਿ, ਜਿਆਦਾ ਸਿਰ ਚੜਦੀ ਜਾਂਦੀ ਏ।
ਤਮੀਜ਼ ਨਾਲ ਰਹਿ ਮੇਰੇ ਨਾਲ। ਹਾਂ ਜੇ ਬਾਹਲੀ ਔਖੀ ਹੈ ਨਾ, ਹੋਰ ਚੁੱਲ੍ਹਾ ਲੈ ਆਪਦਾ।
ਇੱਧਰ ਹੋ ਤੇ ਤੂੰ ਲੈ ਆ ਨੀ।
ਕਿਉਂ ਮੈਂ ਕਿਉਂ ਲੈ ਕੇ ਆਵਾਂ?
ਹੂੰ ਆਪਦੇ ਬੰਦੇ ਦੀ ਕਮਾਈ ਦਾ ਲਿਆ ਸਮਾਨ ਜਿਹੜਾ ਲਿਆਉਣਾ ਹੈ, ਆ ਤਾਂ ਮੈਂ ਹੀ ਬਣਾਇਆ ਹੋਇਆ।
ਬਸ ਆਹੀ ਤਾਂ ਲਾਹੌਰ ਹੈ ਤੇਰੇ ਕੋਲੇ। ਜੇ ਤੂੰ ਬਣਾਇਆ ਹੋਇਆ ਨਾ, ਮੈਂ ਵੀ ਇਸੇ ਘਰ ਦੀ ਨੂੰਹ ਆ, ਸਮਝ ਗਈ?
ਫਿਰ ਆਪਦੀ ਕਮਾਈ ਦਾ ਲਿਆਓ, ਇਹ ਤਾਂ ਮੇਰਾ ਬੰਦਾ ਕਮਾਉਂਦਾ ਹੈ ਤਾਂ ਲਿਆਉਣੇ ਆ।
ਹਾਂ ਬੰਦਾ ਕਮਾਉਂਦਾ ਨਹੀਂ, ਜੇ ਮੇਰਾ ਬੰਦਾ ਚੱਜਦਾ ਹੁੰਦਾ ਤਾਂ ਮੈਂ ਤੇਰੀਆਂ ਗੱਲਾਂ ਕਾਹਨੂੰ ਸੁਣਦੀ? ਉਹ ਕੰਜਰ ਚੱਜਦਾ ਨਹੀਂ ਹੈਗਾ।
ਜੇ ਨਹੀਂ ਚੱਜ ਦਾ ਨਾ ਤਾਂ ਤੂੰ ਚੱਜ ਦੀ ਬਣ ਕੇ ਕੱਟ ਲੈ।
ਹਾਂ ਹਾਂ ਅੱਛਾ ਤੇਰੀ ਗੁਲਾਮ ਬਣ ਜਾ, ਤੇਰੀ ਜੁੱਤੀ ਥੱਲੇ ਮੇਰੇ ਤੋਂ ਕੋਈ ਰਹਿ ਜਾਂਦਾ, ਉਹੀ ਰਹਿ ਲੈਂਦਾ ਹੋਊਗਾ ਫਿਰ।
ਹਾਂ ਤਾਂ ਫਿਰ ਡੰਡੀ ਲੱਗ, ਡੰਡੀ ਲੱਗ ਨਹੀਂ ਲਿਬੜਿਆ ਜਾਂਦਾ ਤਾਂ।
ਡੰਡੀ ਲੱਗਣ ਵਾਲੇ ਹੋਰ ਉਹਨੂੰ ਵੀ ਤੂੰ ਤਾਂ ਮਗਰ ਲਾ ਰੱਖਿਆ ਮੇਰੇ ਖਸਮ ਨੂੰ ਵੀ, ਆਪਦੇ ਤਾਂ ਲਾਇਆ ਹੀ ਲਾਇਆ ਸੀਗਾ।
ਨਹੀਂ ਉਹ ਤਾਂ ਸਿਆਣਾ ਇੰਨਾ ਹੈ ਨਾ, ਜੇ ਉਹ ਛੋਟਾ ਹੈ ਨਾ ਤਾਂ ਵੀ ਮੈਂ ਤਾਂ ਉਹਨੂੰ ਬੜੇ ਪਿਆਰ ਨਾਲ ਰੱਖਦੀ ਆ।
ਹਾਂ ਪਤਾ ਹੀ ਹੈ ਮੈਨੂੰ ਕਿਹੜੇ ਪਿਆਰ ਨਾਲ ਰੱਖਦੀ ਆ ਤੂੰ।
ਹਾਂ ਤੂੰ ਹੀ ਹੈ।
ਮੱਚਦੀ ਤਾਂ ਐ ਵੀ ਇਹਦਾ ਵਿਆਹ ਹੋ ਗਿਆ ਵੀ ਕੁਵਾਰਾ ਰਹਿੰਦਾ ਵਧੀਆ, ਮੇਰੇ ਤਲੀ ਤੇ ਫਿਰਦਾ ਰਹਿੰਦਾ ਹੈ।
ਨਹੀਂ ਮੈਂ ਤਾਂ ਸ਼ੁਰੂ ਤੋਂ ਉਹਨੂੰ ਜਵਾਕਾਂ ਵਾਂਗੂ ਰੱਖਿਆ, ਮਾੜੇ ਦਿਮਾਗ ਦੀ ਭੈੜੀ ਸੋਚ ਦੀ।
ਮੈਨੂੰ ਪਤਾ ਹੀ ਆ, ਮੈਨੂੰ ਪਤਾ ਹੀ ਹੈ। ਉਹਦੇ ਕੋਲ ਤੇਰੀ ਗੱਲ ਕਰਾਂ ਤਾਂ ਉਹ ਕਹੂਗਾ ਮੇਰੀ ਵੱਡੀ ਭਰਜਾਈ ਆ, ਇੱਜ਼ਤ ਕਰਿਆ ਕਰ, ਫਲਾਨਾ ਕਰਿਆ ਕਰ। ਤੂੰ ਤਾਂ ਸਾਰਿਆਂ ਨੂੰ ਉਂਗਲ ਤੇ ਨਚਾ ਕੇ ਪਤਾ ਨੀ ਕੀ ਤਵੀਤ ਘੋਲ ਕੇ ਪਾਇਆ ਉਹਦੇ ਸਿਰ 'ਚ ਤੂੰ।
ਨਹੀਂ ਆ ਤੂੰ ਨਾ ਕੈਂਚੀ ਵਾਂਗੂ ਜ਼ਬਾਨ ਹੀ ਚਲਾਉਣ ਜਾਂਦੀ, ਹੋਰ ਤੇਰੇ ਪੱਲੇ ਦੱਲੇ ਕੁਛ ਨਹੀਂ ਕਰਨ ਕਰਾਉਣ ਨੂੰ।
ਹਾਂ ਕਾਹਨੂੰ ਨੀ ਮੇਰੇ ਪੱਲੇ, ਜੇ ਮੈਂ ਆਪਦੇ ਪੱਲੇ ਤੇ ਆ ਗਈ ਨਾ, ਤੂੰ ਹਿਸਾਬ ਲਾ ਲਈ, ਤੇਰਾ ਪੱਲਾ ਨਹੀਂ ਕਿਤੋਂ ਬਚਣਾ।
ਨਹੀਂ ਉੱਧਰ ਹੋ ਪਰਾਂ, ਨਿਕਲ ਬਾਹਰ, ਜਾਦੀ ਲੱਗੀ ਐ।
ਹਾਂ।
ਹੁਣ ਕੋਈ ਚਮਟਾ ਹਲਕ ਚ ਦੇ ਦੇਣਾ ਮੈਂ। ਜਿਆਦੇ ਲੱਗੀ ਏ ਚੰਬਲ, ਮੈਂ ਕਹਿੰਦੀ ਆ ਚੱਲ ਕਾਹਨੂੰ ਕਾਹਨੂੰ ਛੋਟੀ ਐ ਛੋਟੀ ਐ, ਜਿਆਦੇ ਛੋਟੀ ਸਿਰ ਤੇ ਚੜਦੀ ਜਾਂਦੀ ਐ।
ਆਪਦੀ ਰਸੋਈ ਅੱਡ ਬਣਾ ਲੈ ਤੇ ਭਾਂਡਾ ਟਿੰਡਾ ਅੱਡ ਲਿਆ। ਇੱਥੇ ਨਹੀਂ ਕੁਛ ਵੀ ਤੈਨੂੰ ਹੁਣ ਮੈਂ ਬਣਾਉਣ ਦੇਣਾ। ਮੈਂ ਤਾਂ ਛੋਟੇ ਦੇ ਮੂੰਹ ਨੂੰ ਚੁੱਪ ਕਰੀ ਆ ਵੀ ਚੱਲ ਕਾਹਨੂੰ, ਉਹ ਨਰਮ ਹੈ ਵਿਚਾਰਾ।
ਹੂੰ, ਦਿਮਾਗ ਖਰਾਬ ਕੀਤਾ ਇਹਨੇ ਮੇਰਾ।
ਕੀ ਹੋ ਗਿਆ?
ਨਾ ਕੀ ਹੋਣਾ ਹੈ? ਤੈਨੂੰ ਕਿਹੜਾ ਪਤਾ ਨਹੀਂ ਵੀ ਘਰ 'ਚ ਰੋਜ਼ ਕੀ ਕੰਜਰ ਕਲੇਸ਼ ਹੁੰਦਾ ਹੈ? ਹਜੇ ਮੈਨੂੰ ਪੁੱਛਦਾ ਕੀ ਹੋ ਗਿਆ।
ਕੀ ਗੱਲ ਹੋ ਗਈ ਹੁਣ? ਭਰਜਾਈ ਨੂੰ ਤਾਂ ਨੀ ਕੁਛ ਕਹਿਤਾ? ਬਾਹਲੀ ਉੱਚੀ ਉੱਚੀ ਲੱਗੀ ਪਈ ਸੀ ਬੋਲਣ।
ਅੱਛਾ, ਮੈਂ ਕਹਤਾ ਭਰਜਾਈ ਨੂੰ ਹੈ?
ਉਹ ਆਵਾਜ਼ ਤਾਂ ਮੈਨੂੰ ਇੱਥੋਂ ਤੱਕ ਤੇਰੀ ਸੁਣਦੀ ਸੀ।
ਹਾਂ, ਕਦੇ ਇਹ ਗੱਲ ਨਾ ਕਹੀ ਵੀ ਮੇਰੀ ਭਰਜਾਈ ਨੇ ਤਾਂ ਨਹੀਂ ਤੈਨੂੰ ਕੁਛ ਕਹਿਤਾ। ਹਰ ਵਕਤ ਹੀ ਕਹਿੰਦਾ ਰਹੀ ਵੀ ਤੂੰ ਭਰਜਾਈ ਨੇ ਤਾਂ ਨਹੀਂ ਕੁਛ ਕਹਿਤਾ।
ਉਹ ਮੈਨੂੰ ਬੋਲਣ ਵਾਲੇ ਦਾ ਵੀ ਪਤਾ ਕੌਣ ਬੋਲਦਾ ਕੌਣ ਨਹੀਂ ਬੋਲਦਾ, ਤਾਂ ਹੀ ਉਸੇ ਹਿਸਾਬ ਨਾਲ ਹੀ ਕਹਿਣਾ ਮੈਂ ਵੀ।
ਵੇ ਮੈਂ ਹੀ ਮਾੜੀ ਲੱਗਦੀ ਆ। ਐ ਕਰ, ਉੱਥੋਂ ਬਾਹਰੋਂ ਜ਼ਹਿਰ ਲਿਆ ਦੇ, ਉਹ ਦੇ ਦੋ ਮੈਨੂੰ ਜੇ ਜਰੀ ਨਹੀਂ ਜਾਂਦੀ।
ਉਹ ਜ਼ਬਾਨ ਵੀ ਤੇਰੀ ਜ਼ਹਿਰ ਵਰਗੀ ਹੈ, ਕਿਹੜਾ ਘੱਟ ਹੈ ਜ਼ਹਿਰ ਨਾਲੋਂ।
ਅੱਛਾ, ਫਿਰ ਛੱਡ ਦੇ, ਰਹਿ ਭਰਜਾਈ ਨਾਲ।
ਉਹ ਮੈਨੂੰ ਤਾਂ ਐਂ ਹੈਗਾ, ਆਪਦਾ ਘਰ ਕਾਹਦੇ ਵਾਸਤੇ ਖਰਾਬ ਕਰਨਾ ਹੈਗਾ, ਨਾਲੇ ਤੇਰੀ ਜ਼ਿੰਦਗੀ ਖਰਾਬ ਹੋਊ। ਮੈਂ ਤਾਂ ਤਾਂ ਸੋਚ ਲੈਣਾ ਹੈਗਾ, ਤੂੰ ਇੰਨਾ ਕਾਹਨੂੰ ਸੋਚਦੀ ਐ? ਤੂੰ ਤਾਂ ਮਿੰਟ 'ਚ ਕਹਿ ਦਿੰਨੀ ਐ ਛੱਡ ਦੇ, ਨਾਲੇ ਹੋਰ ਬਾਅਦ ਚ ਅਗਲੇ ਮੈਨੂੰ ਤਾਨੇ ਮਿਹਣੇ ਮਾਰਨਗੇ ਵੀ ਪਤਾ ਨਹੀਂ ਘਰ ਵਾਲੀ ਇੱਥੋਂ ਕੁੱਟ ਕੇ ਕੱਢਤੀ, ਪਤਾ ਨਹੀਂ ਇਹੀ ਮਾੜਾ ਸੀਗਾ।
ਹੁਣ ਤਾਂ ਮੇਰੀ ਜ਼ਿੰਦਗੀ ਬੜੀ ਸੁਖਾਲੀ ਆ, ਬੜੀ ਸੌਖੀ ਆ ਹੁਣ ਤਾਂ ਮੈਂ, ਹਨਾ? ਬਾਹਲੀ ਸੌਖੀ ਆ ਮੈਂ ਤਾਂ।
ਸੌਖੀ।
ਆ ਦਿਨ ਰਾਤ ਤੇਰੀ ਭਰਜਾਈ ਨੇ ਮੈਨੂੰ ਅੰਦਰੋਂ ਅੰਦਰ ਹੀ ਮਿਹਣੇ ਮਾਰ ਕੇ ਮਾਰ ਰੱਖਿਆ।
ਉਹ ਮਿਹਣੇ ਕਾਹਨੂੰ ਮਾਰਦੇ ਆ, ਤੇਰੀ ਜ਼ਬਾਨ ਵੱਢਣ ਵਾਲੀ ਹੈਗੀ। ਤੂੰ ਵੱਡੀ ਨੂੰ ਦੇਖ ਕੇ ਐਂ ਮਾੜਾ ਮੋਟਾ ਸੋਚ ਲਿਆ ਕਰ ਵੀ ਮੇਰੀ ਵੱਡੀਆਂ ਭੈਣਾਂ ਵਰਗੀ ਆ, ਮਾੜਾ ਮੋਟਾ ਮੈਂ ਦੇਖ ਕੇ ਬੋਲਾਂ।
ਹਾਂ ਅੱਛਾ, ਮੈਂ ਬੋਲਾਂ ਨਾ, ਮੇਰੀ ਗੱਲ ਸੁਣ। ਆ ਹੁਣ ਮੈਂ ਤੇਰੇ ਵਾਸਤੇ ਰੋਟੀ ਬਣਾਉਣ ਗਈ ਸੀ ਹੈ, ਉੱਤੋਂ ਆ ਕੇ ਕਹਿੰਦੀ ਪਹਿਲਾਂ ਮੈਨੂੰ ਚਾਹ ਬਣਾਉਣ ਦੇ, ਮੇਰਾ ਚੁੱਲ੍ਹਾ ਹੈ। ਕਹਿੰਦੀ ਆਪਦੇ ਖਸਮ ਨੂੰ ਕਹਿੰਦੇ ਹੋਰ ਲੈ ਆਊਗਾ।
ਉਹ ਗੱਲ ਤਾਂ ਫਿਰ ਉਹਦੀ ਵੀ ਸਹੀ ਹੈ, ਟਾਈਮ ਤਾਂ ਚਾਹ ਦਾ ਹੋਇਆ ਪਿਆ ਇੱਥੇ, ਹਜੇ ਤੱਕ ਰੋਟੀਆਂ ਵੀ ਨਹੀਂ ਪਕਾ ਕੇ ਖਵਾਈਆਂ ਗਈਆਂ।
ਅੱਛਾ, ਉਹ ਵੀ ਮੈਂ ਪਕਾ ਕੇ ਨਾ ਆਪ ਉਹ ਖਾ ਖਾ ਕੇ ਬਾਗੀ ਤੁਰ ਗਈ ਹੈ ਢਿੱਡ ਤੇ ਹੱਥ ਫੇਰ ਕੇ, ਤੇ ਦੋ ਰੋਟੀਆਂ ਤੇਰੀਆਂ ਨਹੀਂ ਸੀ ਲਾ ਸਕਦੀ, ਕਿਹੜਾ ਹੱਥ ਟੁੱਟਦੇ ਸੀ ਉਹਦੇ।
ਉਹ ਜੇ ਉਹ ਤੁਰ ਗਈ ਤਾਂ ਤੂੰ ਇੰਨਾ ਕੀ ਸਿੱਖ ਲੈਂਦੀ ਵੀ ਉਹਨੇ ਕਿਹੜੇ ਵੇਲੇ ਦੀਆਂ ਰੋਟੀਆਂ ਲਾਈਆਂ, ਮੈਂ ਵੀ ਲਾ ਲਾਂ।
ਅੱਛਾ, ਸਾਰਾ ਕਸੂਰ ਮੇਰੇ ਮੁੜਕੜ ਬੋਤੀ ਬੋਹੜ ਥੱਲੇ, ਜਿਹੜਾ ਕਸੂਰ ਕੱਢਣਾ ਤਾਂ ਮੇਰੇ 'ਚ ਹੀ ਕੱਢਣਾ ਹੈ, ਉਹਦੇ 'ਚ ਨਾ ਕੱਢੀ। ਤੂੰ ਵੀ ਭਰਜਾਈ ਦਾ ਚਮਚਾ ਹੈ।
ਉਹ ਵੱਡੀ ਹੈਗੀ ਉਹ, ਮੈਂ ਤਾਂ ਹੁਣ ਨਾ ਬੋਲਾਂ ਉਹਨੂੰ ਤੇ ਤੇਰੇ ਤਾਂ ਦਿਮਾਗ ਦੇ ਉੱਤੇ ਪਤਾ ਨਹੀਂ ਕੀ ਪਰਦਾ ਪਿਆ ਪਿਆ ਹੋਇਆ ਹੈਗਾ ਜਿਹੜਾ ਤੂੰ ਵੱਧ ਘੱਟ ਐਵੇਂ ਬਿਨਾਂ ਗੱਲ ਤੋਂ ਬੋਲੀ ਜਾਣੀ ਰਹਿਣੀ, ਕਲੇਸ਼ ਪਾਈ ਜਾਣੀ ਰਹਿਣੀ ਹੈ।
ਹਾਂ, ਦਿਮਾਗ ਤੇ ਪਰਦਾ ਤਾਂ ਤੇਰੇ ਪਾਇਆ ਹੋਇਆ ਹੈ, ਪਤਾ ਨਹੀਂ ਕੀ ਤਬੀਤ ਘੋਲ ਕੇ ਪਲਾਈ ਨੂੰ ਜਿਹੜਾ ਉਹਦੀਆਂ ਗੁਣ ਗਾਈ ਜਾਂਦਾ ਤੂੰ।
ਮੈਨੂੰ ਤਾਂ ਉਹਨੇ ਅੱਜ ਤੱਕ ਕਦੇ ਮਾੜਾ ਨਹੀਂ ਕਿਹਾ ਹੈਗਾ। ਤੇਰੇ ਆਉਣ ਤੋਂ ਪਹਿਲਾਂ ਰੋਟੀਆਂ ਮੈਨੂੰ ਉਹੀ ਲਾ ਕੇ ਦਿੰਦੀ ਸੀਗੀ, ਉਹਨੇ ਤਾਂ ਮੈਨੂੰ ਕਦੇ ਸੁਣਾਇਆ ਤੱਕ ਨਹੀਂ ਸੀ।
ਵੇ ਉਹ ਮਿੱਠੀ ਛੁਰੀ ਐ, ਮਿੱਠੀ ਛੁਰੀ ਐ ਉਹ, ਉੱਪਰੋਂ ਉੱਪਰੋਂ ਮਿੱਠੀ ਬਣ ਕੇ ਰਹਿੰਦੀ ਐ, ਅੰਦਰੋਂ ਤੀਰ ਚਲਾਉਂਦੀ ਐ ਉਹ।
ਆਹ ਮਿੱਠੀ ਛੁਰੀ ਹੈ।
ਤੈਨੂੰ ਉਹਦਾ ਬੜਾ ਭੇਤ ਨਹੀਂ ਹੈਗਾ, ਮੈਂ ਜਾਣਦੀ ਤੀਵੀਆਂ ਨੂੰ, ਤੈਨੂੰ ਕੀ ਪਤਾ।
ਜੇ ਉਹ ਉੱਤੋਂ ਉੱਤੋਂ ਮਿੱਠੀ ਬਣ ਕੇ ਰਹਿੰਦੀ ਹੈ, ਤੂੰ ਰਹਿ ਲਿਆ ਕਰ ਉਹਦੇ ਨਾਲ। ਤੂੰ ਕਾਹਦੇ ਵਾਸਤੇ ਉਹਦੇ ਨਾਲ ਆਡਾ ਲਾ ਕੇ ਰਹਿਣੀ ਹੈ?
ਭਾਈ ਮੇਰੇ ਤੋਂ ਤਾਂ ਨੀ ਮਿੱਠੇ ਪੋਚੇ ਵੱਜਦੇ, ਮੈਂ ਨੀ ਮਿੱਠੇ ਪੋਚੇ ਮਾਰਦੀ ਕਿਸੇ ਨੂੰ, ਮੈਂ ਤਾਂ ਜਿਹੀ ਜੀ ਉੱਪਰਾਂ ਉਹੀ ਜੀ ਵਿੱਚੋਂ ਆ। ਮੇਰੇ ਤੋਂ ਨੀ ਆ ਗੋਲ ਗੁਲਾਮੀਆਂ ਕਰੀਆਂ ਜਾਂਦੀਆਂ ਕਿਸੇ ਦੀਆਂ।
ਸੋਡਾ ਵੀ ਸਰਿਆ ਪਿਆ, ਕੌਣ ਸਮਝਾਵੇ ਸਾਨੂੰ ਵੀ। ਚੱਲ ਕੋਈ ਨਾ, ਉਹਨੂੰ ਬਣਾ ਲੈਂਦੇ ਚਾਹ, ਫੇਰ ਲਾ ਦੀ ਮੈਨੂੰ ਰੋਟੀਆਂ।
ਜਾ ਕੇ ਕਹਿ ਦੇ ਉਹਨੂੰ, ਮੈਂ ਮੈਂ ਠੇਕਾ ਨਹੀਂ ਲੈਤਾ ਹੋਇਆ। ਹੁਣ ਸਮਝਾ ਲੈ, ਮੇਰੇ ਨਾਲ ਜਿੱਦ ਜਦਾਈ ਦੀ ਲੋੜ ਨਹੀਂ।
ਉਹ ਮੈਂ ਕੀ
ਹਜੇ ਮੈਨੂੰ ਕਹਿੰਦੀ ਆ ਅੱਜ ਰਸੋਈ ਦੇ ਭਾਂਡੇ ਆਰਡਰ ਲੈ ਕੇ ਆ। ਨਾ ਮੈਂ ਕਿੱਥੋਂ ਖਸਮ ਕਰਾਂ ਹੋਰ, ਤੂੰ ਕਮਾਉਂਦਾ ਨਹੀਂ ਹੈਗਾ ਕੁਛ।
ਓਏ ਓਏ ਕੋਈ ਨਾ, ਗੁੱਸੇ 'ਚ ਕਹਿਤਾ ਹੋਊਗਾ, ਹੁਣ ਐ ਤਾਂ ਨੀਗਾ ਵੀ ਉਸੇ ਗੱਲ ਨੂੰ ਲੈ ਕੇ ਬੈਠੀ ਰਹੇਂਗੀ ਤੂੰ ਵੀ।
ਉਹਨੇ ਗੁੱਸੇ 'ਚ ਕਹਿਤਾ ਨਾਲੇ ਹੋਰ।
ਸਰਿਆ ਪਿਆ ਤੇਰਾ ਵੀ।
ਮੇਰਾ ਤਾਂ ਆਪ ਹੀ ਸਰਿਆ ਪਿਆ। ਮੇਰੀ ਗੱਲ ਸੁਣ ਲੈ, ਮੈਂ ਜਨਾਨੀ ਨਾਲ ਰਹਿ ਨਹੀਂ ਸਕਦੀ, ਸਿੱਧੀ ਜੀ ਗੱਲ ਆ ਮੇਰੇ ਕੋਲੇ।
ਹੋਰ ਹੁਣ ਕਿੱਥੇ ਰਹਿਣਾਗਾ ਤੂੰ?
ਜਿੱਥੇ ਮਰਜ਼ੀ ਰੱਖ ਮੈਨੂੰ ਤਾਂ। ਹਾਂ,
ਲਾ ਕੇ ਲੈ, ਮੈਂ ਰਹਿ ਨਹੀਂ ਸਕਦੀ। ਆਹੀ ਘਰ ਹੈਗਾ ਆਪਣੇ ਕੋਲੇ, ਕੋਈ ਪੰਜ ਸੱਤ ਕੋਠੀਆਂ ਪਾਈਆਂ ਹੋਈਆਂ ਵੀ ਉੱਥੇ ਜਾ ਕੇ ਰਹੇਂਗੀ ਹੁਣ ਤੂੰ।
ਕਿਰਾਏ ਤੇ ਲੈ ਲੈ, ਦੁਨੀਆ ਨਹੀਂ ਲੈਂਦੀ।
ਆਹ ਕਿਰਾਏ ਤੇ ਲੈ ਲੈ, ਘਰ ਦਾ ਖਰਚਾ ਤਾਂ ਚੱਲਦਾ ਨਹੀਂ, ਕਿਰਾਇਆ ਕਿੱਥੋਂ ਭਰ ਦਿਆ ਕਰੇਂਗੀ ਤੂੰ?
ਹਾਂ ਨਾ, ਜੇ ਦਿਹਾੜੀ ਨਹੀਂ ਲੱਗਦੀ ਕਿਤੇ ਮਿਸਤਰੀ ਨਾਲ ਵਗ ਜਿਆ ਕਰ, ਕਿਤੇ ਹੋਰ ਕੰਮ ਦਾ ਪਤਾ ਕਰ ਲੈ। ਕਿਹੜਾ ਜ਼ਰੂਰੀ ਹੈ ਵੀ ਇੱਕ ਕੰਮ ਤੇ ਟੰਗਿਆ ਹੋਇਆ ਵੀ ਉਹੀ ਕਰਨਾ ਹੈ?
ਉਹ ਜਿਹੇ ਜਿਹਾ ਕੰਮ ਆਉਂਦਾ ਗਾ ਹੁਣ ਉਹੋ ਜਿਹੀ ਕਰਾਂਗੇ। ਅੱਜ ਤੱਕ ਤਾਂ ਪਹਿਲਾਂ ਕਿਤੇ ਮਿਸਤਰੀਆਂ ਨਾਲ ਕਰਿਆ ਨਹੀਂ, ਕਰਾਇਆ ਨਹੀਂ ਗਾ, ਹੁਣ ਐਵੇਂ ਉਹਨਾਂ ਨਾਲ ਵਾਧੂ ਦਾ ਜਾ ਕੇ ਕਿੱਥੋਂ ਕਰਾ ਦਿਆਂ ਮੈਂ ਕੰਮ?
ਅੱਛਾ, ਨਾ ਮਿਹਨਤ ਦਾ ਕੋਈ ਡਰ ਹੈ? ਹੈਂ?
ਉਹ ਆ ਵੀ ਮਿਹਨਤੀ ਹੈ ਜਿਹੜੀ ਮੈਂ ਕਰਦਾ ਹੈਗਾ, ਕੀ ਪਤਾ ਕੱਲ ਨੂੰ ਚੰਗਾ ਕੋਈ ਕੰਮ ਆ ਜੇ, ਇੱਕ ਅੱਧਾ ਕੋਈ ਕੋਠੀ ਦਾ ਠੇਕਾ ਮਿਲ ਗਿਆ, ਉਹੀ ਛੇ ਮਹੀਨਿਆਂ ਦੇ ਰੁਪਈਏ ਇਕੱਠੇ ਕਰਕੇ ਦੇ ਦੂਗਾ।
ਨਾ ਪਤਾ ਹੀ ਆ, ਅੱਜ ਤੱਕ ਤਾਂ ਮਿਲਿਆ ਨੀ ਕੋਈ ਟੋ- ਕੋਠੀ ਦਾ ਠੇਕਾ, ਪੰਜ ਸਾਲ ਹੋ ਗਏ, ਹੁਣ ਤੈਨੂੰ ਕੋਠੀ ਦੇ ਠੇਕੇ ਮਿਲਣਗੇ।
ਓਏ ਮਿਲ ਜੂਗਾ ਸਭ ਕੁਝ, ਜੇ ਬੰਦੇ ਦੀ ਨੀਤ ਹੋਣੀ ਚਾਹੀਦੀ ਹੈ ਕੰਮ ਕਰਨ ਦੀ। ਇਹੀ ਤਾਂ ਫਿਰ ਘਾਟੇ ਖਾਂਦੇ ਜਦੋਂ ਬੰਦਾ।
ਨੀਤ ਨੂਤ ਦਾ ਮੈਨੂੰ ਨਹੀਂ ਪਤਾ, ਜਾ ਕੇ ਉਹਨੂੰ ਸਮਝਾ ਦੇ ਵੀ ਮੈਨੂੰ ਵੱਧ ਘੱਟ ਨਾ ਬੋਲੇ, ਠੀਕ ਆ?
ਕੋਈ ਨਾ, ਸਮਝਾ ਦਿੰਦਾ ਗਾ, ਤੂੰ ਨਾ ਐਵੇਂ ਬਿਨਾਂ ਗੱਲ ਤੋਂ ਲੜਿਆ ਕਰ ਉਹਦੇ ਨਾਲ, ਕਦੇ ਦਿਮਾਗ ਤੋਂ ਕੰਮ ਵੀ ਲੈ ਲਿਆ ਕਰ।
ਹਾਂ ਹਾਂ।
ਦੇਖ ਕਿਵੇਂ ਬੋਲੀ ਜਾਂਦੀ ਕਤਰ ਕਤਰ ਉਹਦੇ ਨਾਲ। ਐ ਨਹੀਂ ਕਹਿੰਦੀ ਵੀ ਉਹਨੂੰ ਰੋਟੀ ਦੇ ਦਾਂ ਬਣਾ ਕੇ, ਜਾਨ ਖਾਈ ਰੱਖਦੀ ਉਹਦੀ ਬੋਲ ਬੋਲ ਕੇ। ਜੇ ਕਹਿੰਦੇ ਆ ਫਿਰ ਮਾੜੇ ਵੱਜਦੇ ਆ।
ਕੀ ਗੱਲ ਹੋ ਗਈ ਭਰਜਾਈ?
ਕੀ ਹੋ ਗਿਆ?
ਉਹ ਬਾਹਲਾ ਬੋਲੀ ਜਾਂਦੀ ਸੀ ਹੈਪੀ, ਕੁਛ ਕਹਿਤਾ ਉਹਨੂੰ?
ਉਹ ਮੈਂ ਕਾਹਨੂੰ ਕਿਹਾ ਹੈ? ਤੈਨੂੰ ਪਤਾ ਤਾਂ ਹੈ ਮੈਂ ਉਹਨੂੰ ਕੀ ਕਹਿਣਾ। ਨਾ ਤਾਂ ਉੱਠ ਕੇ ਕੰਮ ਕਰਦੀ ਏ ਟਾਈਮ ਨਾਲ, ਹੈ ਮੁੜ ਕੇ ਜਿਉਂ ਲੱਗਦੀ ਮੇਢੀਆਂ ਗੁੰਦਣ, ਇਹਦੀਆਂ ਮੇਢੀਆਂ ਨਹੀਂ ਲੋਟ ਆਉਂਦੀਆਂ। ਮੈਂ ਕਹਿੰਦੀ ਆ ਵੀ ਚੱਲ ਟਾਈਮ ਨਾਲ ਤੈਨੂੰ ਰੋਟੀਆਂ ਤਾਂ ਦੋ ਬਣਾ ਕੇ ਦੇ ਦੇ।
ਇਹੀ ਤਾਂ ਮੈਂ ਸਮਝਾਉਣਾ ਭਰਜਾਈ ਉਹਨੂੰ, ਉਹਨੂੰ ਕਹਿਣਾ ਹੁੰਦਾ ਬਥੇਰਾ ਵੀ ਤੂੰ ਸੁਨੇਹਾ ਉੱਠ ਖੜਿਆ ਕਰ, ਸੁਨੇਹਾ ਰੋਟੀ ਟੁੱਕ ਲਾ ਦਿਆ ਕਰ। ਬੰਦੇ ਨੇ ਕਈ ਵਾਰੀ ਕੰਮ ਤੇ ਜਾਣਾ ਹੁੰਦਾ, ਫਿਰ ਰੋਟੀ ਟੁੱਕ ਨਹੀਂ ਝਾਕੀ ਜਾਂਦਾ। ਜਿਹਦੇ ਕੰਮ ਤੇ ਜਾਂਦੇ ਕੀ ਪਤਾ ਅਗਲਾ ਦੇਊਗਾ ਰੋਟੀ ਕਿ ਨਾ ਦੇਊਗਾ।
ਉਹੀ ਤਾਂ ਗੱਲ ਹੈ, ਪਹਿਲਾਂ ਤਾਂ ਫੋਨ 'ਚ ਵੜੀ ਰਹਿੰਦੀ ਏ, ਫੋਨ 'ਚੋਂ ਨਿਕਲੇਗੀ ਟੀਵੀ ਚਲਾ ਲੈਂਦੀ ਏ, ਟੀਵੀ 'ਚੋਂ ਹਟੇਗੀ ਫੇਰ ਫੋਨ 'ਚ ਆ, ਪਤਾ ਨਹੀਂ ਕੀ ਵੇਖਦੀ ਰਹਿੰਦੀ ਏ, ਕੀ ਨਾ ਇਹ।
ਉਹ ਇਹ ਤਾਂ ਬਥੇਰਾ ਸਮਝਾਈਦਾ ਗਾ ਉਹਨੂੰ, ਜੇ ਮੈਂ ਕੁਛ ਕਹਿਣਾ ਹੈਗਾ ਤਾਂ ਉਲਟਾ ਮੈਨੂੰ ਬੋਲਣ ਲੱਗ ਜਾਂਦੀ ਹੈ ਫਿਰ ਉਹ।
ਇਹੋ ਜਿਹੇ ਨਾਲ ਕਹਿੰਦੇ ਕੀ ਮੱਥਾ ਮਾਰਨਾ, ਇਹਨੇ ਤਾਂ ਐਂ ਬੋਲਣਾ ਕਤਰ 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 ਕਰੀ ਜਾਂਦੀ ਕੈਂਚੀ ਵਾਂਗ। ਹੁਣ ਤੂੰ ਐਂ ਦੱਸ ਰੋਟੀ ਖਾ ਲਈ ਕਿ ਨਹੀਂ?
ਕਿੱਥੇ ਖਾ ਲਈ, ਮੈਂ ਤਾਂ ਹੁਣ ਕਿਹਾ ਸੀਗਾ ਉਹਨੂੰ ਪਕਾਉਣ ਲਈ, ਕਹਿੰਦੀ ਮੈਨੂੰ ਭਾਬੀ ਬੋਲਣ ਲੱਗ ਗਈ, ਕਹਿੰਦੀ ਉਹਨੂੰ ਕਹਿ ਕੇ ਆ, ਮੈਨੂੰ ਪਤਾ ਹੀ ਆ ਭਾਬੀ ਕੌਣ ਬੋਲਦਾ ਕੌਣ ਨਹੀਂ ਬੋਲਦਾ।
ਜੇ ਮੈਨੂੰ ਪਤਾ ਹੁੰਦਾ ਨਾ ਵੀ ਤੂੰ ਰੋਟੀ ਨਹੀਂ ਖਾਧੀ ਹਜੇ, ਮੈਂ ਤੈਨੂੰ ਪਹਿਲਾਂ ਹੀ ਲਾ ਕੇ ਦੇ ਦਿੰਦੀ ਦੋ ਰੋਟੀਆਂ।
ਚੱਲ ਕੋਈ ਨਾ, ਲਾ ਤਾਂ ਹੁਣ ਆਪੇ ਹੀ ਦੇਊਗੀ, ਉਹਨੂੰ ਮੈਂ ਕਿਹਾ ਹੈਗਾ।
ਅੱਗੇ ਕਿਹੜਾ ਤੂੰ ਇਹਦੇ ਪਰੌਂਠੇ ਖਾਂਦਾ ਸੀਗਾ ਐਵੇਂ। ਮੈਂ ਤਾਂ ਤੈਨੂੰ ਉਦੋਂ ਕਿਹਾ ਸੀ ਆ ਚੰਗੀ ਭਲੀ ਸਾਡੇ ਮੇਰੇ ਭੂਆ ਦੀ ਕੁੜੀ ਸੀ, ਰਿਸ਼ਤਾ ਲੈ ਆਵਾਂ, ਉਦੋਂ ਬਸ ਤੂੰ ਨਹੀਂ ਮੰਨਿਆ।
ਉਹ ਭਾਬੀ ਮੈਨੂੰ ਆਏ ਸੀਗਾ ਦੋਨੇ ਤੁਸੀਂ ਭੈਣਾਂ ਇਕੱਠੀਆਂ ਹੋ ਜਾਓਗੇ, ਕਿ ਪਹਿਲਾਂ ਪਹਿਲੇ ਬਣਦੀ ਹੁੰਦੀ ਆ ਦੋਨੇ ਭੈਣਾਂ ਦੀ, ਬਾਅਦ ਚ ਬਣਨੋਂ ਵੀ ਹਟ ਜਾਂਦੀ। ਮੈਨੂੰ ਕੀ ਪਤਾ ਸੀਗਾ ਇਹ ਲਿਆਂਦੀ ਇਹਨੇ ਵੀ ਨੀ ਕੱਟਣਾ ਤੇਰੇ ਨਾਲ।
ਬਈ ਲਵ ਮੈਰਿਜਾਂ ਤਾਂ ਇਹੋ ਜਿਹੀਆਂ ਹੁੰਦੀਆਂ ਨੇ, ਇਹ ਨਹੀਂ ਵੱਸਦੀਆਂ ਹੁੰਦੀਆਂ ਛੇਤੀ ਕਿਤੇ।
ਕੀ ਕਰਾਂ ਭਾਬੀ, ਉਹ ਤਾਂ ਬਥੇਰੀ ਸਿਆਣੀ ਸੀਗੀ, ਇੱਥੇ ਆ ਕੇ ਪਤਾ ਨਹੀਂ ਇਹਨੂੰ ਕੀ ਮੌਤ ਪੈ ਗਈ।
ਜੇ ਤਾਂ ਮਾਂ ਨੂੰ ਫੋਨ ਕਰ ਲੈਂਦੀ ਐ ਤਾਂ ਤਾਂ ਐ ਲਾ ਲਾ ਉਹਦੇ ਕੰਨ ਭਰੀ ਜਾਂਦੀ ਭਰੀ ਜਾਂਦੀ। ਮੈਂ ਕਹਿੰਦੀ ਹਜੇ ਉਹ ਚੰਗੀ ਐ ਜਿਹੜੀ ਇਹਦੀ ਸੁਣਦੀ ਨਹੀਂ ਹੈਗੀ।
ਉਹ ਤਾਂ ਮੈਂ ਸਾਰਿਆਂ ਤੋਂ ਚੰਗੀ ਮੰਨਦਾ ਹੈਗਾ, ਨਹੀਂ ਮਾਵਾਂ ਤਾਂ ਅੱਜ ਕੱਲ੍ਹ ਬਾਹਲੀਆਂ ਮੱਤਾਂ ਦਿੰਦੀਆਂ ਇਹੋ ਜਿਹੀਆਂ ਵੀ ਤੂੰ ਐਂ ਕਰਦੇ, ਇਹਦੇ ਨਾਲ ਲੜ ਪਾ। ਉਹ ਤਾਂ ਇਹਦੀ ਇੱਕ ਨਹੀਂ ਸੁਣਦੀ, ਉਹਦਾ ਉਹਨੂੰ ਬਥੇਰਾ ਲੜਦੀ ਹੈਗੀ, ਫਿਰ ਜਦੋਂ ਇਹਨੂੰ ਚਾਰ ਸੁਣਾ ਦਿੰਦੀ ਹੈ, ਫਿਰ ਇਹ ਉਲਟਾ ਮੈਨੂੰ ਆ ਕੇ ਕਹਿੰਦੀ ਹੈ ਮੇਰੀ ਮਾਂ ਨੇ ਮੈਨੂੰ ਐਂ ਕਹਿਤਾ।
ਫਿਰ ਰਿੱਝ ਜਾਂਦੀ ਹੈ ਵੀ ਇੱਧਰੋਂ ਵੀ ਸੁਣਨੀਆਂ ਪੈਂਦੀਆਂ ਨੇ, ਉੱਧਰੋਂ ਵੀ ਸੁਣਨੀਆਂ ਪੈਂਦੀਆਂ ਨੇ।
ਹੂੰ
ਹੁਣ
ਉਹੀ ਤਾਂ ਗੱਲ ਹੈ, ਨਾਲੇ ਇਹਨੂੰ ਸਾਰਾ ਕੁਛ ਮੈਂ ਪਹਿਲਾਂ ਦੱਸਿਆ ਹੋਇਆ ਸੀਗਾ ਵੀ ਸਾਡੇ ਘਰ ਦੇ ਵਿੱਚ ਭਾਈ ਅਸੀਂ ਦੋ ਭਰਾ ਹੈਗੇ, ਭਰਜਾਈ ਹੈ ਮੇਰੀ, ਕੋਈ ਤੇਰੇ ਨੂੰਹ ਸੱਸ ਤੇਰੇ ਨਹੀਂ ਹੈਗੀ, ਕੋਈ ਨਣਦ ਤੇਰੇ ਨਹੀਂ ਗੀ, ਵੀ ਤੂੰ ਲੜ ਕੇ ਕੀ ਲੈਣਾ ਹੈਗਾ ਭਲਾ। ਹੁਣ ਇੱਕ ਲਾ ਰੱਖੀ ਆ ਉਹਨੇ ਰੱਟ, ਕਹਿੰਦੀ ਆਪਾਂ ਅੱਡ ਹੁੰਦੇ, ਅੱਡ ਹੋ ਕੇ ਭਲਾ ਪਚਾਵਾਂਗੇ ਕਿੱਥੇ ਦੱਸ।
ਵੀ ਉਹੀ ਤੇ ਗੱਲ ਆ, ਇਹਦਾ ਦਿਮਾਗ ਹੱਲਿਆ ਹੋਇਆ ਨਾ, ਇਹਦਾ ਦਿਮਾਗ ਨਹੀਂ ਸੈੱਟ। ਕਾ ਕਿਰਾਇਆ ਭਾੜਾ ਕਾਹਦੇ ਨਾਲ ਭਰਾਂਗੇ ਅਹ ਕਿਰਾਏ ਤੇ ਰਹਿ ਕੇ? ਕਿੱਥੇ ਅੱਡ ਹੋ ਕੇ ਜਾਊਗੀ ਇਹ?
ਉਹੀ ਤਾਂ ਗੱਲ ਆ ਵੀ ਦੱਸ ਇਹਦੇ ਪਿਓ ਨੇ ਗਾਹਾਂ ਕੋਠੀਆਂ ਪਾ ਕੇ ਰੱਖੀਆਂ ਪਈਆਂ ਨੇ ਵੀ ਜਾ ਕੇ ਸਾਂਭ ਲਾਂਗੇ।
ਗਿੱਚੀ 'ਚ ਮਾਰਿਆ ਕਰ ਦੋ ਜਦੋਂ ਐਂ ਬੋਲਦੀ ਏ।
ਕੀ ਗਿੱਚੀ ਚ ਮਾਰਾਂ ਫਿਰ, ਐ ਨਹੀਂ ਪਤਾ ਰੁੱਸ ਕੇ ਭੱਜ ਜਾਏ ਤੇ ਮਾੜਾ ਤਾਂ ਫਿਰ ਮੈਨੂੰ ਕਹਿਣਗੇ ਵੀ ਪਤਾ ਨਹੀਂ ਨੂੰਹ ਇਹਨਾਂ ਨੇ ਕੁੱਟ ਕੇ ਘਰੋਂ ਕੱਢਤੀ।
ਕਿਤੇ ਨਹੀਂ ਜਾਂਦੀ ਇਹ, ਵਿਗੜੀ ਹੋਈ ਐ, ਵਿਗੜਪੁਣਾ ਚੜਿਆ ਹੋਇਆ ਇਹਦਾ ਦਿਮਾਗ ਨੂੰ।
ਇਹ ਤਾਂ ਵਿਗੜ ਪਾਉਣਾ ਹੀ ਹੈਗਾ, ਉਹ ਤਾਂ ਗੱਲਾਂ ਤੋਂ ਹੀ ਪਤਾ ਲੱਗਦਾ ਇਹਦੀਆਂ ਤੋਂ।
ਹਾਂ, ਚਾਂਬਲੀ ਹੋਈ ਏ, ਚੰਗਾ ਖਾਂਦੀ ਏ, ਮਾੜਾ ਬੋਲਦੀ ਏ। ਮਾੜਾ ਜਿਹਾ ਕੁਝ ਕਹਿ ਦੋ ਉੱਥੇ ਐ ਚੜ ਜਾਂਦੀ ਏ ਸਿਰ ਸਿਰਦਿਆਂ ਵਾਲਾਂ ਨੂੰ।
ਬਥੇਰਾ ਸਮਝਾਈਦਾ ਹੈਗਾ ਇਹਨੂੰ, ਪਰ ਇਹਨੂੰ ਅਕਲ ਕਿੱਥੇ ਹੈ, ਪੜ੍ਹੀ ਲਿਖੀ ਇਹਨੇ, ਮਾੜਾ ਮੋਟਾ ਆਪ ਨੂੰ ਇਹਨੂੰ ਸੋਚਣਾ ਚਾਹੀਦਾ ਹੈਗਾ।
ਕਾਹਨੂੰ ਮਾੜਾ ਮੋਟਾ ਹੱਥ ਹੌਲਾ ਵੀ ਕਰਕੇ ਰੱਖਿਆ ਕਰ, ਐ ਨਹੀਂ ਲੋਟ ਆਉਂਦੀ।
ਕੋਈ ਨਾ, ਇੱਕ ਅੱਧਾ ਦਿਨ ਹੀ ਜਾਂਦਾ ਹੈਗਾ, ਜਿਹੜੇ ਹਿਸਾਬ ਦੀ ਉਹਦੀ ਜ਼ਬਾਨ ਚੱਲਦੀ ਹੈ ਮੈਨੂੰ ਲੱਗਦਾ ਵੀ ਹੱਥ ਹੌਲਾ ਹੋ ਹੀ ਜਾਊਗਾ ਇਹਦੇ ਤੇ।
ਇੰਨਾ ਕੀ ਕਿਹਾ ਬੰਦੇ ਨੂੰ, ਐ ਨਹੀਂ ਸ਼ੌਕ ਦੀ ਮੇਰੇ ਤੋਂ ਵੱਡਾ ਹੈ ਜਾਂ ਛੋਟਾ ਹੈ ਜਾਂ ਮੇਰਾ ਭਾਈ ਬੰਦਾ ਹੈ, ਜੋ ਆਉਂਦਾ ਬੋਲੀ ਜਾਂਦੀ ਹੈ, ਬੋਲੀ ਜਾਂਦੀ ਹੈ।
ਕਹੀਦਾ ਤਾਂ ਬਥੇਰਾ ਹੈਗਾ, ਪਰ ਕੀ ਕਰੀਏ, ਖਾਨੇ 'ਚ ਇਹਦੇ ਇੱਕ ਨਹੀਂ ਪੈਂਦੀ ਗੱਲ।
ਆ ਤੂੰ ਹੀ ਐ, ਆ ਜੇ ਤੇਰਾ ਵੀਰਾ ਹੁੰਦਾ ਨਾ, ਐਂ ਬੋਲ ਬੋਲਣ ਦੇ ਦੇ ਉਹ ਕਿਤੇ,
ਉਹ ਮੈਂ ਕਿਹਾ ਚੱਲ ਕਾਹਦੇ ਵਾਸਤੇ ਕੁਣ ਕੇ ਕੁਛ ਕਹਿਣਾ ਹੈਗਾ, ਫੇਰ ਮੈਨੂੰ ਐਂ ਆਖੂਗੀ ਉਹ ਤਾਂ ਮੈਨੂੰ ਵੱਡੇ ਵੱਡੇ ਸੁਪਨੇ ਦਿਖਾਉਂਦਾ ਸੀਗਾ, ਤੈਨੂੰ ਕਿਸੇ ਨੇ ਕੁਛ ਕਹਿਣਾ ਨਹੀਂਗਾ, ਤੈਨੂੰ ਐਂ ਰੱਖਿਆ ਕਰੂੰਗਾ, ਫਿਰ ਇਹੀ ਮੈਨੂੰ ਮਾੜਾ ਕਹਿਣ ਲੱਗ ਜੂਗੀ।
ਤਾਂ ਹੀ ਤਾਂ ਸਿਰ ਤੇ ਚੜ ਗਈ। ਹੁਣ ਤੈਨੂੰ ਰੋਟੀ ਬਣਾ ਕੇ ਦੇਵਾਂ?
ਰੋਟੀ ਤਾਂ ਚੱਲ ਉਹ ਬਣਾਉਂਦੀ ਆ, ਮੈਂ ਤੈਨੂੰ ਕਹਿਣਾ ਭਰਜਾਈ ਤੂੰ ਐਵੇਂ ਜਦੋਂ ਉਹ ਬੋਲਦੀ ਹੁੰਦੀ ਆ ਤੂੰ ਮਾੜਾ ਚੁੱਪ ਕਰ ਜਾਇਆ ਕਰ, ਉਹ ਤਾਂ ਜਿਹੇ ਜਿਹੀ ਹੈਗੀ ਹੈ ਹੈਗੀ ਹੈਗੀ।
ਦੇਖ ਮੈਂ ਤਾਂ ਉਹਨੂੰ ਫਾਲਤੂ ਕੁਝ ਕਹਿੰਦੀ ਨਹੀਂ, ਮੈਂ ਤਾਂ ਸਗੋਂ ਜੇ ਚਾਰ ਸੁਣਾਉਂਦੀ ਹੈ ਨਾ ਫਿਰ ਵੀ ਉਹਨੂੰ ਵੱਡੀ ਸਮਝ ਕੇ ਨਾ ਅੱਗੋਂ ਝਿੜਕ ਦਿੰਦੀ ਆ ਵੀ ਤੂੰ ਐ ਨਾ ਬੋਲ, ਪਰ ਉਹ ਕਿੱਥੇ ਸਮਝਦੀ ਹੈ।
ਚੱਲ ਚੱਲ ਐਂ ਮਾੜਾ ਮੋਟਾ ਤਾਂ ਝਿੜਕ ਹੀ ਜਾਂਦਾ ਹੈਗਾ, ਫੇਰ ਹੀ ਮਾੜੀ ਮੋਟੀ ਅਕਲ ਆਉਂਦੀ ਝਿੜਕੇ ਨਾਲ ਹੀ। ਐਂ ਜੇ ਬਾਹਲੀ ਖੁੱਲੀ ਛੋਟ ਦੇ ਦਿਆਂਗੇ ਫਿਰ ਐਵੇਂ ਸਿਰ ਤੇ ਚੜ੍ਹ ਕੇ ਬਹਿ ਜਾਊਗੀ।
ਕੋਈ ਨਾ, ਇਹ ਤਾਂ ਤੂੰ ਹੀ ਹੱਥ ਥੌਲਾ ਕਰਕੇ ਰੱਖਿਆ ਕਰ,
ਕੋਈ ਗੱਲ ਨਹੀਂ, ਹੁਣ ਇਹਨੂੰ ਕਿਤੇ ਕਰਨ ਦੇ ਤੜਫੜ ਜੀ ਮਾੜੀ ਮੋਟੀ, ਫੇਰ ਦੇਖਦਾ ਮੈਂ ਕੀ ਕਰਦਾ।
ਚਾਰ ਮਾਰਿਆ ਕਰ ਗਿੱਚੀ ਜਿਹੀ ਜਦੋਂ ਜ਼ਿਆਦੇ ਬੋਲਦੀ ਹੈ।
ਚੱਲ ਕੋਈ ਨਾ, ਮੈਂ ਵੀ ਰੋਟੀ ਟੋਕ ਖਾ ਲਾਂ, ਮੈਂ ਤਾਂ ਹੁਣ ਦੁਕਾਨ ਤੋਂ ਫੋਨ ਆਇਆ ਸੀਗਾ, ਉਹਨਾਂ ਦੇ ਕੈਮਰੇ ਦੀ ਫਿਟਿੰਗ ਜੀ ਕਰਕੇ ਆਉਣੀ ਹੈਗੀ, ਫਿਰ ਕਰਕੇ ਆਉਣਾ ਮੈਂ।
ਕੋਈ ਨਾ, ਤੂੰ ਟੈਨਸ਼ਨ ਨਾ ਲੈ, ਟੈਨਸ਼ਨ ਫਰੀ ਹੋ ਕੇ ਕੰਮ ਕਰ ਜਾ ਕੇ, ਠੀਕ ਹੈ? ਮਾੜਾ ਮੋਟਾ ਝਿੜਕ ਦਿਆ ਕਰ, ਸਮਝਾ ਕੇ ਰੱਖਿਆ ਕਰ ਇਹਨੂੰ।
ਠੀਕ ਆ, ਚੰਗਾ ਚੱਲ
ਖਾ ਲੈ ਰੋਟੀ, ਜੇ ਨਾ ਪੱਕੀ ਹੋਈ ਮੈਨੂੰ ਦੱਸ ਦੀ, ਮੈਂ ਬਣਾ ਦੂੰਗੀ।
ਕੋਈ ਨਾ, ਪਕਵਾਉਣਾ ਉਸੇ ਦੀ ਪਕਵਾਉਂਗਾ ਨਾਲੇ ਹੁਣ।
ਆਹੋ ਲੈ ਚੱਲ, ਜਿਹਦੇ ਸਾਹਮਣੇ ਮਿੱਠੀ ਹੋ ਜਾਊਗੀ ਦੋ ਗੱਲਾਂ 'ਚ ਤਾਂ ਮੇਰਾ ਕਿਹੜਾ ਕੁਛ ਘਸਦਾ ਹੈਗਾ। ਨਹੀਂ ਤਾਂ ਫਿਰ ਇਹੋ ਜਿਹੀ ਕਰੂੰ ਨਾ ਜਿਵੇਂ ਇਹ ਬੋਲਦੀ ਐ, ਇਹੋ ਜਿਹੀਆਂ ਲੱਗਣਗੀਆਂ ਇਹਦੇ ਜ਼ਿੰਦਗੀ ਭਰ ਯਾਦ ਰੱਖੂਗੀ। ਸਮਝਦੀ ਨਹੀਂ ਕੁਛ, ਬਾਹਲੀ ਚਲਾਕ ਬਣਦੀ ਹੈ। ਹੁਣ ਦੇਖਦੀ ਆ ਜੇ ਤੇ ਰੋਟੀ ਬਣਾ ਕੇ ਦੇਤੀ ਠੀਕ ਹੈ, ਨਹੀਂ ਦੋ ਰੋਟੀਆਂ ਮੈਂ ਬਣਾ ਕੇ ਦੇ ਦੂੰ, ਨਾਲੇ ਮੇਰਾ ਪੱਖ ਪੂਰਦਾ ਇਹ, ਇਹਦੇ ਸਾਹਮਣੇ ਤਾਂ ਚੰਗੀ ਬਣ ਕੇ ਰਹਾਂ।